ਦੋਸਤੋ, ਕਹਿੰਦੇ ਵੀ ਚੋਰ ਨੂੰ ਖਾਂਦਾ ਨਾ ਵੇਖੀਏ ਤੇ ਚੋਰ ਦੇ ਪੈਂਦੀਆਂ ਵੇਖੀਏ। ਗੁਆਂਢੀ ਪਿੰਡ ਜੰਡ ਵਾਲਾ ਭੀਮੇ ਸ਼ਾਹ, ਜਿੱਥੇ ਇਹ ਚੋਰ ਆ ਜਿਹੜੇ ਫੜੇ ਗਏ ਆ। ਇਹਨਾਂ ਨੇ ਪਹਿਲਾਂ ਤਾਂ ਸਾਡੇ ਪਿੰਡੋਂ ਰਾਤ ਨੂੰ ਕਹਿੰਦੇ ਵੀ ਐਲ ਸੀ ਡੀ ਲਾਹੀ ਆ ਕਿਸੇ ਗਰੀਬ ਘਰੋਂ, ਤੇ ਫਿਰ ਉੱਥੇ ਜੰਡ ਵਾਲੇ ਜਾ ਵੜੇ ਆ ਤੇ ਪਤਾ ਨਹੀਂ ਉਹਨਾਂ ਦੇ ਘਰੋਂ ਸਿਲੰਡਰ ਸਲੰਡਰ ਚੱਕਦੇ ਸੀ ਤੇ ਫੜੇ ਗਏ ਆ। ਇਹ ਇੱਕ ਜਣਾ ਕਾਬੂ ਆ ਗਿਆ ਤੇ ਬਾਕੀ ਇਹਦੇ ਨਾਲ ਦੇ ਜਿਹੜੇ ਸਾਥੀ ਆ ਉਹ ਨਿਕਲ ਗਏ ਆ। ਤੇ ਜੰਡ ਵਾਲਿਆਂ ਨੇ ਬਈ ਉਹਨਾਂ ਦੇ ਜਿਹੜਾ ਧੰਨਵਾਦ ਉਹਨਾਂ ਦਾ, ਤੇ ਉਹਨਾਂ ਨੇ ਡੋਜ਼ ਪੂਰੀ ਦਿੱਤੀ ਇਹਨੂੰ, ਪਰ ਦਿੱਤੀ ਜਿਹੜੀ ਆਫ ਕੈਮਰੇ। ਇਹ ਉਹਨਾਂ ਦਾ ਬਹੁਤ ਵਧੀਆ ਕੰਮ ਆ। ਆਪਣੇ ਵੱਲੋਂ ਵੀ ਬੇਨਤੀ ਹੈ, ਜਦੋਂ ਕਿਸੇ ਚੋਰ ਨੂੰ ਫੜ ਲੈਂਦੇ ਆ ਤੇ ਡੋਜ਼ ਪੂਰੀ ਦਿਓ, ਪਰ ਦਿਓ ਆਫ ਕੈਮਰਾ, ਕੈਮਰੇ ਦੇ ਸਾਹਮਣੇ ਡੋਜ਼ ਨਾ ਦਿਆ ਕਰੋ। ਉਸ ਤੋਂ ਬਾਅਦ ਉਹਨੂੰ ਨਵਾ ਧਵਾ ਕੇ ਤੇ ਮੁੜ ਕੇ ਵਧੀਆ ਐਂ ਸੋਹਣਾ ਬਣਾ ਕੇ ਤੇ ਫੇਰ ਉਹਦੀ ਵੀਡੀਓ ਬਣਾਇਆ ਕਰੋ, ਫਿਰ ਦੱਸਿਆ ਕਰੋ ਵੀ ਆਹ ਜਿਹੜੇ ਫੜੇ ਗਏ ਆ। ਤੇ ਇਹ ਕਹਿੰਦੇ ਆ ਵੀ ਡੋਜ਼ ਇੰਨੀ ਕੁ ਦਿੱਤੀ ਹੈ ਤੇ ਬਾਅਦ ਚ ਐਂ ਕੰਬੀ ਜਾਂਦਾ ਵੀਡੀਓ 'ਚ ਵੀ ਜਿਵੇਂ ਕਾਂਬੇ ਦਾ ਬੁਖਾਰ ਚੜ੍ਹਿਆ ਹੁੰਦਾ। ਤੇ ਇਹਨਾਂ ਨੇ ਤਾਂ ਬਈ ਲੱਛਣ ਹੀ ਫੜ ਲਿਆ, ਕਿਸੇ ਦੀ ਗਰੀਬ ਦੀ ਐਲ ਸੀ ਡੀ ਚੱਕ ਲਈ, ਸਿਲੰਡਰ ਚੱਕ ਲਿਆ, ਮੋਟਰਸਾਈਕਲ ਲੈ ਗਏ, ਮੋਬਾਈਲ ਖੋਹ ਲਿਆ। ਯਾਰ ਹੱਦ ਹੋ ਗਈ ਹੈ ਇਸ ਮਹਿਕਮੇ ਨੂੰ। ਤੇ ਵੀਡੀਓ ਨੂੰ ਸ਼ੇਅਰ ਇਸ ਕਰਕੇ ਕਰਿਆ ਜੇ ਕਿ ਜਿਹੜੇ ਇਹਦੇ ਨਾਲ ਦੇ ਨਿਕਲ ਗਏ ਨਾ, ਉਹਨਾਂ ਨੂੰ ਕਹੇ ਵੀ ਸੱਜਣਾ ਦਾ ਪਤਾ ਤਾਂ ਲੈ ਲਓ ਇੱਕ ਵਾਰੀ, ਜਿਹੜੇ ਸੱਜਣ ਵੀ ਫੜੇ ਗਏ ਆ ਤੇ ਇਹਨਾਂ ਦਾ ਕੀ ਹਾਲਾਤ ਹੋਏ ਆ। ਪੈਂਦੀਆਂ ਜਦੋਂ ਨਾ ਫਿਰ ਪਤਾ ਲੱਗਦਾ, ਖਾਂਦੇ ਨਾ ਵੇਖੋ ਚੋਰ ਨੂੰ। ਇਹ ਗੱਲ ਵਾਕਈ ਆ ਵੀ ਸੌ ਦਿਨ ਸਾਹ ਚੋਰ ਦਾ ਤੇ ਇੱਕ ਦਿਨ ਸਾਧ ਦਾ, ਇੱਕ ਨਾ ਇੱਕ ਦਿਨ ਫੜੇ ਤਾਂ ਜਾਂਦੇ ਹੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਜੰਡ ਵਾਲੇ ਵਾਲਿਓ। ਤੇ ਇਹ ਆਪਾਂ ਨੂੰ ਫੋਨ ਆਇਆ ਸੀ, ਪਤਾ ਵੀ ਹੈ ਵੀ ਕਿਹੜੇ ਪਿੰਡ ਦਾ, ਪਰ ਕੋਈ ਗੱਲ ਨਹੀਂ, ਸਿਰਫ ਫੋਟੋ ਹੀ ਆਪਾਂ ਲਾਈ ਹੈ, ਫੇਮਸ ਕਰੋ ਇਹਨੂੰ। ਵੀ ਵੇਖੋ ਚੰਗੇ ਭਲੇ ਨਾਲੇ ਹੱਟੇ ਕੱਟੇ ਆ, ਤੇ ਬਸ ਕਹਿੰਦੇ ਵੀ ਜਿਹਦਾ ਇਸ ਤਰ੍ਹਾਂ ਲਾਹ ਕੇ ਤੇ ਲੈ ਕੇ ਮਤਲਬ ਚੋਰੀ ਕਰਕੇ ਸਰਦਾ ਤੇ ਉਹਨੂੰ ਕੰਮ ਕਰਨ ਦੀ ਕੀ ਲੋੜ ਹੈ। ਤੇ ਹਜੇ ਹਾਲਾਤ ਹੋਰ ਪਤਾ ਨਹੀਂ ਕੀ ਹੋਣਗੇ, ਜਿੱਧਰ ਪਾਣੀ ਆ ਗਿਆ ਉੱਧਰ ਹੈ ਹੀ ਨਹੀਂ ਕੁਛ। ਤੇ ਇਹੋ ਜਿਹੇ ਜਿਹੜੇ ਹੈਗੇ ਆ ਉਹਨਾਂ ਨੇ ਇਹੋ ਜਿਹਾ ਕੰਮ ਹੋਰ ਕਰਨਾ। ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਤੇ ਇਹਦੇ ਸੱਜਣਾ ਤਾਈਂ ਪਹੁੰਚਾਉਣੀ ਆਪਾਂ ਵੀਡੀਓ ਵੀ ਜਿਹੜੇ ਇਹਦੇ ਨਾਲ ਦੇ ਨਿਕਲ ਗਏ ਆ, ਭੱਜ ਗਏ ਆ, ਵੀ ਆਹ ਸੱਜਣਾ ਦਾ ਹਾਲ ਤਾਂ ਪੁੱਛ ਲਓ ਜਿਹੜੇ ਨੂੰ ਛੱਡ ਗਏ ਆ ਤੁਸੀਂ। ਤੇ ਬਹੁਤ ਵਧੀਆ ਕੰਮ ਕੀਤਾ। ਆਪਣੇ ਬੇਨਤੀ ਆਪਣੇ ਵੱਲੋਂ ਇੱਕ ਹੋਰ ਵੀ ਜਿਹੜੀ ਬਸ ਦੁਬਾਰਾ ਫੇਰ ਇਹੀ ਗੱਲ ਕਹਿੰਦੇ ਆ ਵੀ ਡੋਜ਼ ਜਿੰਨੀ ਮਰਜ਼ੀ ਦਿਓ, ਜਦੋਂ ਚੋਰ ਫੜ ਲਿਆ ਪੁਲਿਸ ਪ੍ਰਸ਼ਾਸਨ ਨੂੰ ਦੇਣ ਤੋਂ ਪਹਿਲਾਂ ਡੋਜ਼ ਦਿਓ ਇਹਨਾਂ ਨੂੰ ਪੂਰੀ ਖੁਰਾਕ, ਪਰ ਖੁਰਾਕ ਆਫ ਕੈਮਰੇ 'ਚ ਹਮੇਸ਼ਾ ਦਿਆ ਕਰੋ, ਕੈਮਰੇ 'ਚ ਨਹੀਂ ਖੁਰਾਕ ਦੇਣੀ। ਇਹ ਗੱਲ ਜ਼ਰੂਰ ਜਾਣ ਮਤਲਬ ਧਿਆਨ 'ਚ ਰੱਖਿਆ ਕਰੋ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ।